ਤੇ ਲਓ ਜੀ, ਅਸੀਂ ਪਹੁੰਚ ਗਏ ਅੱਜ ਝੁਨੀਰ, ਝੁਨੀਰ 62 ਕਿਲੋ ਓਪਨ। ਤੇ ਬਾਈ ਇੱਧਰ ਬਾਬੇ ਦੀ ਦਰਗਾਹ ਲੰਘ ਗਈ ਬਾਈ। ਤੇ ਹੁਣ ਅੱਗੇ ਗਰਾਊਂਡ ਆ, ਦੇਖਦੇ ਆ ਗਰਾਊਂਡ ਦੇ ਵੀ ਕਰਾਉਂਦੇ ਤੁਹਾਨੂੰ ਦਰਸ਼ਨ ਆ ਕੇ ਨਾ। ਤੇ ਬਾਈ ਕੁਲਦੀਪ ਇੱਧਰ ਚਲਾ ਰਿਹਾ ਮੋਟਰਸਾਈਕਲ। ਤੇ ਲਓ ਜੀ, ਆਹ ਰੇਲ ਗੱਡੀ ਚੱਲਦੀ ਆ, ਜੇ ਕਿਸੇ ਨੇ ਝੂਟਾ ਲੈਣਾ। ਤੇ ਇੱਧਰੋਂ ਆ ਗਿਆ। ਲਓ ਜੀ, ਅਸੀਂ ਪਹੁੰਚ ਗਏ ਹੁਣ ਗਰਾਊਂਡ ਤੇ।
ਸਾਲਾਨਾ ਜੋੜ ਮੇਲਾ ਤੇ ਕਬੱਡੀ ਦਾ 25ਵਾਂ ਟੂਰਨਾਮੈਂਟ। ਵੀਰ ਬਣ ਕੇ ਕਬੱਡੀ ਓਪਨ ਦੀਆਂ ਟੀਮਾਂ ਨੂੰ ਅਸੀਂ ਬਾਰ-ਬਾਰ ਬੇਨਤੀਆਂ ਕਰ ਰਹੇ ਹਾਂ ਵੀ ਜਿਹੜੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਉਹ ਜਲਦੀ ਗਰਾਊਂਡ ਵੱਲ ਤਿਆਰੀ ਖਿੱਚ ਲੈਣ।
ਲਓ ਜੀ, ਆ ਗਏ ਅਸੀਂ ਗਰਾਊਂਡ 'ਚ।
ਆਏ ਹੋਏ ਸਾਰੇ ਕਮੈਂਟੇਟਰਾਂ ਦਾ, ਸਾਡੇ ਮੱਖਣ ਪਿਰਸੀਆਂ ਦਾ, ਜੰਬੋ ਦਾ, ਬਰਬੀ ਝੁਨੀਰ ਦਾ, ਹੈਪੀ ਝੁਨੀਰ ਦਾ, ਸਾਰੇ ਕਮੈਂਟੇਟਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਲੇ ਗਰਾਊਂਡ ਦੇ ਅੰਦਰ ਨਹੀਂ ਐਂਟਰ ਹੋਏ ਤੇ।
ਸੇਵਕ ਢੱਟ।
ਲਓ ਜੀ, ਅਸੀਂ ਲਾਤਾ ਮੋਟਰਸਾਈਕਲ ਇੱਧਰ ਇਸ ਸਾਈਡ ਤੇ ਪਕੌੜੇ ਬਣਦੇ ਸੀ ਬਾਈ ਕੁਲਦੀਪ ਨੇ। ਤੇ ਇੱਧਰਲੀ ਸਾਈਡ ਇਹ ਬਾਈ ਸੋਨੀ ਨੂੰ ਬਾਈ ਸਨਮਾਨ ਮਿਲਿਆ ਹੋਇਆ ਸੀਗਾ ਖਜੂਰਲੇ ਦੀ ਧਰਤੀ ਤੋਂ। ਹਾਂ, ਤੇ ਲਓ ਜੀ ਬਾਈ ਜੀ, ਇੱਧਰ ਹੁਣ ਆਪਣੀ ਬਾੜ ਕੁਲਦੀਪ ਤੇ ਨਾਲ ਡੋਗਰ ਤੇ ਤਿਆਰ ਹੋਣ ਲੱਗ ਰਹੇ ਨੇ ਹੁਣ ਸਾਰੇ। ਇਹਨੇ ਚੱਲ ਰਹੀਆਂ ਨੇ ਤਿਆਰੀਆਂ
ਫਤਿਹ ਬਾਬਾ ਪ੍ਰੇਮ ਦਾਸ ਝੁਨੀਰ ਦਾ ਜਿਹੜਾ ਇਹ ਮੈਂ ਸਾਰੀਆਂ ਟੀਮਾਂ ਰੈਡੀ ਨੇ।
ਦੀਆਂ। ਓਕੇ। ਤੇ ਇੱਧਰ ਬਾਬਾ ਪ੍ਰੇਮ ਦਾਸ ਜੀ ਦੀ ਕਿਰਪਾ ਦੇ ਨਾਲ ਨਾ ਪੂਰਾ ਵਧੀਆ ਟੂਰਨਾਮੈਂਟ ਚੱਲ ਰਿਹਾ। ਤੂਫਾਨ ਇੱਧਰ ਗਰਮ ਹੋਣ ਲੱਗ ਰਿਹਾ ਤੇ ਉਸ ਤੋਂ ਬਾਅਦ ਮੈਚ ਹੋਣਗੇ 62 ਕਿਲੋ ਦੇ। ਪੂਰਾ ਚੋਟੀ ਦਾ ਰੇਡਰ ਹੈ ਯਾਰ, ਕਹਿਣ ਦਾ ਮਤਲਬ ਵੀ ਅੱਜ ਦੇ ਟਾਈਮ ਦਾ ਵਧੀਆ ਕੌਡੀਆਂ ਪਾ ਜਾਂਦਾ। ਤੇ ਲਓ ਬਾਈ ਜੀ, ਆਹ ਹੁਣ ਟਾਈਮ ਬਾਈ ਅਰਦਾਸ ਲੱਗ ਰਹੇ ਨੇ ਕਰਨਾ ਆਪਣੀ ਟੀਮ ਦੇ ਖਿਡਾਰੀ ਹੈ ਨਾ, ਦੋਦੜਾ ਸਾਹਿਬ ਦੀ ਟੀਮ ਬਣਾਈ ਤੀ ਤੇ ਸਾਰੇ ਖਿਡਾਰੀ ਅਰਦਾਸ ਲੱਗ ਰਹੇ ਨੇ ਕਰਨਾ। ਆਹ ਦੇਖ ਲਓ ਬਾਈ, ਇੰਨਾ ਟਾਈਮ ਹੋ ਗਿਆ, 6:23। ਪਹਿਲਾ ਰਾਉਂਡ ਹੋਊਗਾ ਹੁਣ। ਲਓ ਜੀ, ਆਪਣੀ ਟੀਮ ਆ ਗਈ ਤੇ ਹੁਣ ਦੇਖਦੇ ਹਾਂ।
ਵੀਰੇ, ਆਹ ਨੰਬਰ ਦੀ ਤਾੜੀ ਫਿਰ ਬਣਦੀ ਆ ਕਿ ਨਹੀਂ? ਇੱਥੇ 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 ਸਵਾਲ ਹੈ,
ਤੇ ਆ ਗਿਆ ਤੂਫਾਨ
ਕਿਆ ਬਾਤ ਹੈ!
ਸਾਰਾ ਰੌਲਾ ਹੀ ਨਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ।
ਤੇ ਨਾਲ ਬਾਈ ਸੋਨੀ, ਕੁਲਦੀਪ ਪਹੁੰਚ ਗਏ ਜੀ।
ਦੁੱਧ ਪੀਤਾ ਜਿੰਨਾ ਮਾਵਾਂ ਦਾ, ਪੁੱਤ ਬਗਾਨੇ।
ਟੀਮ ਜਿਹੜੀ ਵਿਨ ਕਰ ਗਈ ਹੈ ਬਾਈ ਜੀ।
ਤੇ ਲਓ ਜੀ, ਹੁਣ ਆਪਣਾ ਮੈਚ ਆਊਗਾ, ਆਪਣੀ ਟੀਮ ਦਾ ਮੈਚ ਆਊਗਾ, ਬਾਕੀ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ ਹਨਾ।
ਓਪਨ ਦੀ ਲਿਸਟ ਕਲੀਅਰ ਹੋ ਗਈ ਤਾਂ ਦੱਸੋ, ਅਸੀਂ ਮੈਚ ਬੋਲ ਦਈਏ ਜਾਂ ਨਹੀਂ? ਮਨਾ ਕੀਤਾ ਸੀ ਬਾਈ, ਕਹਿੰਦੇ ਦੁਬਾਰੇ ਲਾਈਆਂ ਪੈਣਗੀਆਂ। ਦੱਸਿਓ ਬਾਈ।
ਤੇ ਇਦੋਂ
ਬਾਈ ਜੀ, ਮੈਚ ਬੋਲੀਏ ਜਾਂ ਨਾ ਓਪਨ ਦੇ?
ਤੇ ਗਿਆ ਆਪਣਾ ਤਾਂ ਝੂਬਰ।
ਹੈਲੋ, ਹੈਲੋ, ਕੁਲਵੀਰ।
ਟੇਕਿਆ ਮੱਥਾ ਜੀ।
ਬਾਈ ਬੋਲੋ ਜੀ, ਬੋਲੋ, ਬੋਲੋ।
ਠੀਕ ਹੈ ਜੀ ਬਾਈ ਜੀ। ਆਓ ਦੂਆ ਤੇ ਖੋਖਰ ਖੁਰਦ ਦੀਆਂ ਟੀਮਾਂ ਜੀ, ਸ਼ਮਸ਼ੇਰ ਝਨੀਰ ਤੇ ਆਪਣੇ ਥਾਰ ਇਸ ਸਮੇਂ ਕਿ ਕਬੱਡੀ ਪਾਉਣ ਦੇ ਲਈ ਕਹਿੰਦਾ ਚੋਬਰ ਤਿਆਰ ਬਰ ਤਿਆਰ ਹੈ। ਇਹ ਤੂਫਾਨ ਹੈ ਕਬੱਡੀ ਪਾਉਣ ਦੇ ਲਈ। ਇਸ ਸਮੇਂ ਖਿਡਾਰੀ ਕਹਿੰਦੇ ਅੱਗੇ ਵੱਲ ਵਧਦਾ ਜਾ ਰਿਹਾ ਹੈ। ਘੁੱਦੂ ਵਾਲਾ ਤੇ ਖੋਖਰ ਖੁਰਦ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜੀ। ਸ਼ਮਸ਼ੇਰ ਝਨੀਰ ਤੇ ਰਾਈਆ ਪਿੰਡ, ਉਹ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ, ਬੇਨਤੀ ਹੈ ਮੇਰੇ ਮਿੱਤਰੋ। ਸਿੱਖ ਸਰਦਾਰ ਗੱਭਰੂ ਦੀ ਕਬੱਡੀ ਪੈਂਦੀ ਹੈ। ਆਓ ਸਾਹਮਣੇ ਇਹ ਕਹਿੰਦੇ ਸਿੱਖ ਸਰਦਾਰ ਗੱਭਰੂ ਤਾਂ ਕਬੱਡੀ ਲੱਖਾਂ ਜੇ ਪਾਉਣ ਦੇ ਵਾਧੇ ਵਧਿਆ ਹੋਇਆ ਮੇਰੇ ਮਿੱਤਰੋ। ਇਹ ਸੇਠੀ ਇਸ ਸਮੇਂ ਕਹਿੰਦੇ ਕਬੱਡੀ, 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 ਕਬੱਡੀ ਕਰਦਾ ਹੋਇਆ ਹੈ, ਜਿਹੜਾ ਕਹਿੰਦੇ ਅੱਗੇ ਵੱਲ ਵਧਿਆ ਹੋਇਆ ਮੇਰੇ ਮਿੱਤਰੋ। ਇਧਰਲੇ ਪਾਸੇ ਆਹ ਨੌਜਵਾਨ ਨੇ ਗੱਭਰੂ ਨੇ ਕਹਿੰਦੇ ਮਾਰ ਕੇ ਧੱਕਾ।